ਸੋ ਲਓ ਜੀ, ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ Nanak Hut ਕੱਪੜੇ ਦੀ ਫੈਕਟਰੀ ਜਲੰਧਰ ਸ਼ਹਿਰ, ਜਿੱਥੇ ਤੁਸੀਂ ਦੇਖ ਲਓ ਟਰੱਕਾਂ ਦੇ ਟਰੱਕ ਭਰ ਕੇ, ਰੇਲ ਗੱਡੀਆਂ ਭਰ ਭਰ ਕੇ ਮਾਲ ਆ ਚੁੱਕਾ। ਤੁਸੀਂ ਧੀਆਂ ਦੀ ਲੋਹੜੀ ਪਾਉਣੀ ਆ, ਪੁੱਤਾਂ ਦੀ ਲੋਹੜੀ ਪਾਉਣੀ ਆ ਤੇ Nanak Hut ਆ ਜਾਓ। ਦੇਖੋ ਸਿੱਧਾ ਫੈਕਟਰੀ ਦੇ ਵਿੱਚ ਲੈ ਆਏ ਆ, ਜਿੱਥੇ ਬਣਦੇ ਬਣਦੇ ਸੂਟ ਦਵਾਂਗੇ।
ਦੋ ਹਜ਼ਾਰ ਪੱਚੀ ਸੌ ਰੁਪਏ ਵਾਲੇ ਸੂਟ ਚਾਰ ਸੌ ਪਚਾਨਵੇਂ ਰੁਪਏ ਰੇਂਜ ਦੇ ਵਿੱਚ।
ਦੇਰੀ ਨਾ ਤਾਂ ਤੁਹਾਨੂੰ ਦਿੱਲੀ, ਬੰਬੇ, ਚੰਡੀਗੜ੍ਹ ਜਾਣ ਦੀ ਲੋੜ ਆ, ਨਾ ਵੱਡੇ ਸ਼ੋਰੂਮਾਂ ਜਾ ਕੇ ਲੁੱਟ ਕਰਾਉਣ ਦੀ ਲੋੜ ਆ।
ਪੀਸ ਲੈ ਕੇ ਆਇਆ ਤੁਹਾਡੇ ਵਾਸਤੇ ਦੋ ਹਜ਼ਾਰ ਰੁਪਏ ਵਾਲਾ। ਭਾਜੀ ਭੈਣਾਂ ਨੂੰ ਦੇਣਾ ਹੈ ਆਪਾਂ ਅੱਧੋ ਅੱਧ ਰੇਟ ਤੋਂ ਵੀ ਘੱਟ, ਚਾਰ ਸੌ ਪਚਾਨਵੇਂ ਰੁਪਏ ਰੇਂਜ। ਆ ਪਾਕਿਸਤਾਨੀ ਸੂਟ ਭਾਜੀ ਤਿੰਨ ਹਜ਼ਾਰ ਪੈਂਤੀ ਸੌ ਰੁਪਏ ਵਾਲਾ ਆ ਤੱਗੜ ਸਾਹਿਬ ਦੇਣ ਜਾ ਰਹੇ ਭੈਣਾਂ ਨੂੰ ਛੇ ਸੌ ਪਚਾਨਵੇਂ ਰੁਪਏ ਰੇਂਜ।
ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੰਗੇ ਚੰਗੇ ਕਰ ਦਿਓ ਕਮੈਂਟ। ਜਿਹੜੇ ਵੱਧ ਸ਼ੇਅਰ ਕਰਨਗੇ ਗਿਆਰਾਂ ਭੈਣਾਂ ਨੂੰ ਗਿਆਰਾਂ ਫ੍ਰੀ। ਜਿਹੜਾ ਤੁਸੀਂ ਪੰਜਾਹ ਹਜ਼ਾਰ ਦਾ ਕੱਪੜਾ ਲੈਣਾ, Nanak Hut ਤੇ ਆ ਜਾਓ, ਪੰਦਰਾਂ ਅਠਾਰਾਂ ਹਜ਼ਾਰ ਰੁਪਏ ਚ ਦੇ ਕੇ ਭੇਜ ਦਾਂਗੇ।
ਵਿਆਹ ਹੈਗਾ ਤੁਹਾਡੇ ਘਰੇ, ਤੁਸੀਂ ਲੋਹੜੀ ਸੈਲੀਬ੍ਰੇਟ ਕਰਨੀ ਹੈ, ਲੈਣ ਦੇ ਵਾਸਤੇ ਕੱਪੜਾ ਚਾਹੀਦਾ, ਆ ਜਾਓ Nanak Hut Jalandhar. ਜਿਹੜੇ ਮਾਰਕੀਟਾਂ ਦੇ ਵਿੱਚ ਚਾਲੀ ਚਾਲੀ ਹਜ਼ਾਰ ਰੁਪਏ ਵਾਲੇ ਸੂਟ ਹੈ, ਕੋਡੀਆਂ ਦੇ ਬਾਬਾ ਜੀ ਦੇਣ ਜਾ ਰਹੇ ਆ। ਆ ਲਾਵਾ ਫੇਰੀਆਂ ਵਾਲੇ ਹੈਵੀ ਸੂਟ ਵੀ ਆ ਚਮ ਚਮ ਕਰਦੇ ਬਾਜੀ ਸੂਟ ਲੈ ਕੇ ਆਇਆ। ਪੂਰੀ ਫਰੰਟ ਵਰਕ ਆ ਗਈ, ਫਰੰਟ ਦੇ ਨਾਲ ਆਏਗਾ ਬਾਜੀ ਲੋਹੀਆ ਵਰਕ, ਚੈੱਕ ਕਰ ਲਓ। ਮਾਰਕੀਟ 'ਚ ਪੈਂਹਠ ਸੌ ਰੁਪਿਆ, Nanak Hut ਆ ਜਾਓ ਪੰਦਰਾਂ ਸੌ ਰੁਪਿਆ।
ਸ਼ਿਮਰ ਦਾ ਸੂਟ ਵੀ ਆ ਗਿਆ, ਡਿਜ਼ਾਈਨ ਚੈੱਕ ਕਰ ਲਓ। ਪੰਦਰਾਂ ਪੰਦਰਾਂ ਹਜ਼ਾਰ, ਬਾਰਾਂ ਬਾਰਾਂ ਹਜ਼ਾਰ ਰੁਪਇਆ ਮੰਗਦੇ ਬਾਜ਼ਾਰ 'ਚ, ਪਰ ਇੱਥੇ ਅੱਧੇ ਰੇਟ।
ਬੁਟੀਕਾਂ ਵਾਲੇ ਬਾਜੀ ਪੀਸ ਆਣਗੇ, ਪੋਚੇ ਨਾਲ ਵਰਕ ਆਣਗੇ।
ਆਹ ਦੇਖੋ ਬਲੈਕ ਰੰਗ ਦਾ ਸੂਟ, ਗਲੇ ਤੇ ਵਰਕ, ਘੇਰਾ ਹੈਵੀ। ਆਹ ਦੇਖੋ ਬਾਹਾਂ ਦੇ ਕੰਮ ਦੇਖ ਲਓ। ਇਹ ਕੋਈ ਪੈਂਹਠ ਸੌ ਨਹੀਂ, ਕੋਈ ਸੱਤ ਹਜ਼ਾਰ ਨਹੀਂ, ਛੱਬੀ ਸਤਾਈ ਅਠਾਈ ਅਠਾਈ ਸੌ, ਦਸ ਦਸ ਰੁਪਏ ਦਾ ਮਾਰਜਨ, ਪੰਦਰਾਂ ਪੰਦਰਾਂ ਰੁਪਏ ਦੇ ਮਾਰਜਨ ਦੇ ਸੂਟ ਦੇਣੇ ਆ। ਚਾਹੇ ਤੁਸੀਂ ਤਿੰਨ ਸੌ ਦਾ ਸੂਟ ਲੈਣਾ, ਪੰਜ ਸੌ ਦਾ ਲੈਣਾ, ਪੰਜ ਹਜ਼ਾਰ ਦਾ ਲੈਣਾ, ਗਰੰਟੀਆਂ ਦਿੰਨੇ ਆ ਠੋਕ। ਸੋ ਲਓ ਜੀ, ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ Nanak Hut ਕੱਪੜੇ ਦੀ ਫੈਕਟਰੀ ਜਲੰਧਰ ਸ਼ਹਿਰ, ਜਿੱਥੇ ਤੁਸੀਂ ਦੇਖ ਲਓ ਟਰੱਕਾਂ ਦੇ ਟਰੱਕ ਭਰ ਕੇ, ਰੇਲ ਗੱਡੀਆਂ ਭਰ ਭਰ ਕੇ ਮਾਲ ਆ ਚੁੱਕਾ। ਅੱਜ ਤੁਹਾਡੇ ਬਹੁਤ ਸਾਰੇ ਫਾਇਦੇ ਕਰਨੇ ਆ। ਲੋਹੜੀ ਦਾ ਮੇਲਾ ਬਹੁਤ ਵੱਡਾ ਲੱਗ ਗਿਆ। ਤੁਸੀਂ ਧੀਆਂ ਦੀ ਲੋਹੜੀ ਪਾਉਣੀ ਆ, ਪੁੱਤਾਂ ਦੀ ਲੋਹੜੀ ਪਾਉਣੀ ਆ ਤੇ Nanak Hut ਆ ਜਾਓ। ਦੇਖੋ ਸਿੱਧਾ ਫੈਕਟਰੀ ਦੇ ਵਿੱਚ ਲੈ ਆਏ ਆ, ਜਿੱਥੇ ਬਣਦੇ ਬਣਦੇ ਸੂਟ ਦਵਾਂਗੇ, ਤੁਹਾਡੇ ਤੱਕ ਪਹੁੰਚਾਵਾਂਗੇ। ਰੇਟ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਘੱਟ ਹੋਊਗੇ। ਦੇਖੋ ਨਵੇਂ ਨਵੇਂ ਡਿਜ਼ਾਈਨ ਬਣੀ ਜਾਂਦੇ, ਨਵੇਂ ਨਵੇਂ ਫਾਇਦੇ ਕਰੀ ਜਾਂਦੇ ਆ।
ਸੋ ਬਿਲਕੁਲ ਭਾਜੀ Nanak Hut ਸੈਲੀਬ੍ਰੇਟ ਕਰ ਰਿਹਾ ਹੈ ਲੋਹੜੀ ਧੀਆਂ ਦੀ, ਜਿੱਥੇ ਭਾਜੀ ਦੇਣ ਜਾ ਰਹੇ ਆਪਾਂ ਦੋ ਹਜ਼ਾਰ ਪੱਚੀ ਸੌ ਰੁਪਏ ਵਾਲੇ ਸੂਟ ਚਾਰ ਸੌ ਪਚਾਨਵੇਂ ਰੁਪਏ ਰੇਂਜ ਦੇ ਵਿੱਚ ਜੀ।
ਦੇਖੋ ਜੀ, ਹੁਣ ਬਾਜ਼ਾਰਾਂ 'ਚ ਜਾ ਕੇ ਲੁੱਟਣਾ ਕਰਾਓ, ਪੱਚੀ ਪੱਚੀ ਸੌ, ਚੌਵੀ ਚੌਵੀ ਸੌ ਵਾਲੇ ਸੂਟ ਚਾਰ ਸੌ ਪਚਾਨਵੇਂ ਦੇ ਵਿੱਚ ਲੈ ਕੇ ਜਾਓ।
ਸੋ ਬਿਲਕੁਲ ਭਾਜੀ ਚੈੱਕ ਕਰੋ, ਡਿਜ਼ਾਈਨਰ ਸੂਟ ਲੈ ਕੇ ਆਇਆ, ਡਿਜ਼ਾਈਨਰ ਸੂਟ ਜਿਹੜੇ ਮਾਰਕੀਟਾਂ ਦੇ ਵਿੱਚ ਅਗਰ ਤੁਸੀਂ ਜਾਓਗੇ ਕਿਸੇ ਨੇ ਕਹਿਣਾ ਵੀਹ ਹਜ਼ਾਰ, ਕਿਸੇ ਨੇ ਕਹਿਣਾ ਪੱਚੀ ਹਜ਼ਾਰ, ਤੁਹਾਨੂੰ ਭਾਜੀ ਅੱਧੋ ਅੱਧ ਰੇਟ ਤੇ ਲੋਹੜੀ ਤੱਕ ਵੱਡੇ ਸੇਲ ਮੇਲੇ 'ਚ ਦੇਣ ਜਾ ਰਹੇ ਹਾਂ।
ਦੇਖੋ ਜੀ, ਨਾ ਤਾਂ ਤੁਹਾਨੂੰ ਦਿੱਲੀ, ਬੰਬੇ, ਚੰਡੀਗੜ੍ਹ ਜਾਣ ਦੀ ਲੋੜ ਆ, ਨਾ ਵੱਡੇ ਸ਼ੋਰੂਮਾਂ ਜਾ ਕੇ ਲੁੱਟ ਕਰਾਉਣ ਦੀ ਲੋੜ ਆ। ਸਿੱਧੇ ਆ ਜਾਓ, ਸਿੱਧੇ ਕੱਪੜੇ ਦੀ ਫੈਕਟਰੀ Nanak Hut। ਆ ਦੇਖੋ, ਡਿਜ਼ਾਈਨ ਚੈੱਕ ਕਰ ਲਓ, ਕੁੜੀਆਂ ਦੇ ਲਈ ਬਹੁਤ ਸੋਹਣੀ ਸੋਹਣੀ ਵੈਰਾਈਟੀ, ਮਿਡਲੇ ਲਈ, ਬਜ਼ੁਰਗਾਂ ਦੇ ਵੱਡੇ ਫਾਇਦੇ ਹੋਣੇ ਆ। ਇੱਥੇ ਲੋਹੜੀ ਤੇ ਬਹੁਤ ਵੱਡਾ ਧਮਾਕਾ, ਸੇਲ ਧਮਾਕਾ ਲਾਤਾ, ਨਵੀਂ ਵੈਰਾਈਟੀ ਅੱਧੇ ਰੇਟਾਂ ਤੋਂ ਘੱਟ।
ਸੋ ਬਿਲਕੁਲ ਭਾਜੀ, ਵਿਆਹ ਹੈਗਾ ਤੁਹਾਡੇ ਘਰੇ, ਤੁਸੀਂ ਲੋਹੜੀ ਸੈਲੀਬ੍ਰੇਟ ਕਰਨੀ ਹੈ, ਲੈਣ ਦੇ ਵਾਸਤੇ ਕੱਪੜਾ ਚਾਹੀਦਾ, ਆ ਜਾਓ ਨਾਨਕ ਘਰ ਜਲੰਧਰ। ਤਿੰਨ ਸੌ ਪਚਾਨਵੇਂ, ਚਾਰ ਸੌ ਪਚਾਨਵੇਂ, ਪੰਜ ਸੌ ਪਚਾਨਵੇਂ, ਹਰ ਇੱਕ ਸੂਟ ਭਾਜੀ ਪੂਰਾ ਪੰਜਾਹ ਪੰਜਾਹ ਪਰਸੈਂਟ ਡਿਸਕਾਊਂਟ ਤੇ ਦੇਣ ਜਾ ਰਹੇ ਹਾਂ ਜੀ।
ਦੇਖੋ ਜੀ, ਵੱਡਾ ਚੈਲੰਜ, ਵੱਡਾ ਚੈਲੰਜ, ਜਿਹੜਾ ਤੁਸੀਂ ਪੰਜਾਹ ਹਜ਼ਾਰ ਦਾ ਕੱਪੜਾ ਲੈਣਾ, Nanak Hut ਤੇ ਆ ਜਾਓ, ਪੰਦਰਾਂ ਅਠਾਰਾਂ ਹਜ਼ਾਰ ਰੁਪਏ ਚ ਦੇ ਕੇ ਭੇਜ ਦਾਂਗੇ। ਜੇ ਆਪਾਂ ਡਿਜ਼ਾਈਨਰ ਦੀ ਗੱਲ ਕਰ ਲਈਏ, ਜੇ ਕੋਈ ਕਹੇ ਸਾਨੂੰ ਚੀਜ਼ਾਂ ਲਗਜ਼ਰੀ ਚਾਹੀਦੀਆਂ ਵੀ ਸਾਡੇ ਸੂਟ ਪਾਇਆ ਹੋਵੇ ਤਾਂ ਪਤਾ ਲੱਗਿਆ, ਦੇਖੋ ਜੀ ਬੁਲਬੁਲ ਦੇ ਬੱਚੇ ਵਰਗੇ ਟੌਪ ਟੌਪ ਦੇ ਸੂਟ ਤੁਹਾਨੂੰ ਦੇਣੇ ਆ। ਸੂਟ ਹੈ ਵੀ ਸੂਟਾਂ ਦੇ ਨਾਲ ਨਾਲ ਦੁਪੱਟਿਆਂ ਦੇ ਉੱਤੇ ਚੀਜ਼ਾਂ ਚੈੱਕ ਕਰ ਲਓ। ਮੈਂ ਚੈਲੰਜ ਕਰਦਾ, ਕਿਸੇ ਦੁਕਾਨ ਤੇ, ਕਿਸੇ ਸ਼ੋਰੂਮ ਤੇ ਇਦਾਂ ਦੇ ਡਿਜ਼ਾਈਨ ਨਹੀਂ ਮਿਲਣੇ ਤੁਹਾਨੂੰ।
ਸੋ ਬਿਲਕੁਲ ਜੀ, ਸੂਟਾਂ ਦੇ ਨਾਲ ਨਾਲ ਵੱਡੀਆਂ ਭਾਜੀ ਅਨਾਰਕਲੀਆਂ ਵੀ ਭੈਣਾਂ ਵਾਸਤੇ ਲੈ ਕੇ ਆਏ ਆ। ਜਿਹੜੀਆਂ ਭੈਣਾਂ ਕਹਿੰਦੀਆਂ ਡਿਫਰੈਂਟ ਚੀਜ਼ਾਂ ਪਾਉਣੀਆਂ ਆ, ਉਹਨਾਂ ਵਾਸਤੇ ਅਨਾਰਕਲੀਆਂ ਲੈ ਕੇ ਆਏ ਆ। ਚੈੱਕ ਕਰ ਲਓ ਡਿਜ਼ਾਈਨ, ਵੈਰਾਈਟੀ, ਰੰਗ। ਤੇ ਜੇ ਪੈਸੇ ਨਹੀਂ ਖਰਚਣੇ ਤੇ ਚੱਲ ਦਿਓ, ਕਰ ਦਿਓ ਵੀਡੀਓ ਸ਼ੇਅਰ। ਭਾਜੀ ਪਹਿਲੀਆਂ ਗਿਆਰਾਂ ਭੈਣਾਂ ਨੂੰ ਗਿਆਰਾਂ ਲੱਕੀ ਡਰਾ ਕਰਕੇ ਅਨਾਰਕਲੀਆਂ ਫ੍ਰੀ ਦੇਣ ਜਾ ਰਹੇ ਆ ਜੀ।
ਸੋ ਲਓ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੰਗੇ ਚੰਗੇ ਕਰ ਦਿਓ ਕਮੈਂਟ। ਜਿਹੜੇ ਵੱਧ ਸ਼ੇਅਰ ਕਰਨਗੇ, ਗਿਆਰਾਂ ਭੈਣਾਂ ਨੂੰ ਗਿਆਰਾਂ ਫ੍ਰੀ। ਇੱਥੇ ਅਸੀਂ ਤੁਹਾਨੂੰ ਇਹ ਤੀਹ ਹਜ਼ਾਰ ਰੁਪਏ 'ਚ ਨਹੀਂ ਦੇਣੀ, ਪੱਚੀ ਹਜ਼ਾਰ 'ਚ ਨਹੀਂ ਦੇਣੀ, ਵੀਹ ਹਜ਼ਾਰ 'ਚ ਨਹੀਂ ਦੇਣੀ। ਰੇਟ ਇੰਨੇ ਘੱਟ ਆ, ਤੁਹਾਡੇ ਰੂਹ ਖੁਸ਼ ਹੋਣੀ ਜਾਂ ਤੁਸੀਂ ਇੱਥੇ ਆਉਣਾ।
ਸੋ ਬਿਲਕੁਲ ਭਾਜੀ, ਇੱਧਰ ਵੀ ਚੈੱਕ ਕਰ ਲਓ, ਦੋ ਦੋ ਲੱਖ ਰੁਪਏ ਦਾ ਕੱਪੜਾ ਸਿੱਧਾ ਤੁਸੀਂ ਭਾਜੀ ਫੈਕਟਰੀ 'ਚ ਆਉਣਾ ਹੈ, ਕਿਉਂਕਿ ਫੈਕਟਰੀ 'ਚ ਬਣਿਆ ਮਾਲ ਫੈਕਟਰੀ 'ਚ ਦੇਣਾ ਹੈ। ਨਾਲ ਤੁਹਾਨੂੰ ਦੁਪੱਟੇ ਭਾਜੀ ਹੈਵੀ ਦਿਆਂਗੇ, designer suits ਦਿਆਂਗੇ, ਜਿਹੜੇ ਮਾਰਕੀਟਾਂ ਦੇ ਵਿੱਚ ਚਾਲੀ ਚਾਲੀ ਹਜ਼ਾਰ ਰੁਪਏ ਵਾਲੇ ਸੂਟ ਹੈ, ਕੋਡੀਆਂ ਦੇ ਭਾਅ ਭਾਜੀ ਦੇਣ ਜਾ ਰਹੇ ਆ। ਆ ਲਾਵਾ ਫੇਰਿਆਂ ਵਾਲੇ ਹੈਵੀ ਸੂਟ ਵੀ, ਆ ਸੂਟ ਚੈੱਕ ਕਰ ਲਓ, ਦੁਪੱਟੇ ਚੈੱਕ ਕਰ ਲਓ, ਦੁਪੱਟੇ ਦੇ ਪਏ ਆ ਮੋਰ ਚੈੱਕ ਕਰ ਲਓ ਭਾਜੀ, ਅੱਧੋ ਅੱਧ ਰੇਟ ਤੇ ਭਾਜੀ ਨਾਨਕ ਘਰ ਦੇ ਅੰਦਰ ਮਿਲਣਗੇ।
ਦੇਖੋ ਜੀ, ਬਾਜ਼ਾਰਾਂ ਦੇ ਵਿੱਚ ਤੁਹਾਨੂੰ ਮਿਲਦੀਆਂ ਆ ਕਾਪੀਆਂ, Nanak Hut ਤੇ ਮਿਲਦੇ ਆ ਓਰੀਜਨਲ ਪੀਸ। ਆ ਕੰਮ ਚੈੱਕ ਕਰ ਲਓ, ਕੰਮ ਚੈੱਕ ਕਰ ਲਓ। ਲੋਕ ਕੈਨੇਡਾ, ਅਮਰੀਕਾ, ਇੰਗਲੈਂਡ ਵਾਲਿਆਂ ਦੀ ਪਹਿਲੀ ਪਸੰਦ ਬਣ ਗਿਆ Nanak Hut। ਆਨਲਾਈਨ ਕੱਪੜਾ ਮੰਗਾ ਸਕਦੇ ਆ, ਨੰਬਰ ਸਕਰੀਨ ਤੇ ਹੈਗਾ, ਵੀਡੀਓ ਕਾਲ ਦੀ ਸਰਵਿਸ ਹੈਗੀ ਆ, ਤੁਸੀਂ ਫੋਨ ਕਰੋ, ਤੁਹਾਡੇ ਘਰ ਕੱਪੜਾ ਭੇਜ ਦਿਆਂਗੇ।
ਸੋ ਬਿਲਕੁਲ ਜੀ, ਚਮ ਚਮ ਕਰਦੇ ਭਾਜੀ ਸੂਟ ਲੈ ਕੇ ਆਇਆ, ਪੂਰੀ ਫਰੰਟ ਵਰਕ ਆ ਗਈ, ਫਰੰਟ ਦੇ ਨਾਲ ਆਏਗਾ ਭਾਜੀ ਲੋਹੀਆ ਵਰਕ, ਚੈੱਕ ਕਰ ਲਓ। ਮਾਰਕੀਟ 'ਚ ਪੈਂਹਠ ਸੌ ਰੁਪਿਆ, ਨਾਨਕ ਹੱਟ ਜੋ ਪੰਦਰਾਂ ਸੌ ਰੁਪਿਆ ਭਾਜੀ।
ਦੇਖੋ ਜੀ, ਹੁਣ ਨਾ ਤਾਂ ਬਾਜ਼ਾਰਾਂ 'ਚ ਜਾਓ, ਨਾ ਸ਼ੋਰੂਮਾਂ ਜਾਓ, ਆਹ ਦੇਖੋ ਚਮ ਚਮ ਕਰਦੇ ਲਿਸ਼ਕੋਰੇ ਮਾਰਦੇ ਸੂਟ ਆ ਜਾਓ। ਲੋਹੜੀ ਦੇ ਉੱਤੇ ਬਹੁਤ ਵੱਡਾ ਸੇਲ ਧਮਾਕਾ, ਹੁਣ ਕਿਸੇ ਪਾਸੇ ਜਾਣ ਦੀ ਲੋੜ ਨਹੀਂ। Nanak Hut Jalandhar ਕੱਪੜੇ ਦੀ ਫੈਕਟਰੀ ਆ ਜਾਓ, ਨਵੇਂ ਨਵੇਂ ਸੂਟ, ਨਵੇਂ ਨਵੇਂ ਡਿਜ਼ਾਈਨ, ਤਿੱਗਣੇ ਤਿੱਗਣੇ ਰੇਟ ਘੱਟ ਦਵਾਂਗੇ।
ਸੋ ਬਿਲਕੁਲ ਜੀ ਬਿਲਕੁਲ, ਚੈੱਕ ਕਰ ਲਓ। ਕੱਪੜਾ ਲੈਣਾ ਵਿਆਹ ਸ਼ਾਦੀ ਵਾਸਤੇ ਤਾਂ ਵੀ ਆ ਜਾਓ, ਤੁਸੀਂ ਲੈਣ ਦੇਣ ਕਰਨਾ ਤਾਂ ਵੀ ਆ ਜਾਓ। ਆ ਸੂਟ ਲੈਣਾ ਬੱਤੀ ਬੱਤੀ ਸੌ ਵਾਲੇ, ਬਾਰਾਂ ਬਾਰਾਂ ਸੌ ਰੁਪਏ ਰੇਂਜ 'ਚ, ਤਾਂ ਵੀ ਆ ਜਾਓ Nanak Hut ਜਲੰਧਰ ਜੀ।
ਦੇਖੋ ਜੀ, ਤੁਸੀਂ ਰੀਸੇਲਰ ਆ, ਤੁਹਾਡੀਆਂ ਪਿੰਡਾਂ ਦੇ ਵਿੱਚ ਦੁਕਾਨਾਂ ਦੇ ਹੋਲਸੇਲ ਦੇ ਰੇਟਾਂ ਦੇ ਕੱਪੜਾ ਜੇ ਮਿਲਣਾ ਤੇ ਸਭ ਤੋਂ ਸਸਤਾ ਜਲੰਧਰ Nanak Hut ਕੱਪੜੇ ਦੀ ਫੈਕਟਰੀ 'ਚ ਮਿਲਣਾ। ਹੁਣ ਤੱਕ ਲੋਕਾਂ ਨੇ ਇਹਨਾਂ ਨਾਲ ਜੁੜ ਕੇ ਦੁਕਾਨਾਂ ਬਣਾ ਲਈਆਂ, ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈਣ ਵਾਲਿਆਂ ਨੇ ਆਪਣੇ ਲੱਖਾਂ ਰੁਪਏ ਬਚਾ ਲਏ। ਲੋਹੜੀ ਦੇ ਤਿਉਹਾਰ ਤੇ ਭਾਵੇਂ ਤੁਸੀਂ ਮਿਡਲ ਕਲਾਸ ਹੋ, ਭਾਵੇਂ ਤੁਸੀਂ ਰਾਇਲ ਕਲਾਸ ਹੋ, ਹਰ ਤਰ੍ਹਾਂ ਦੀ ਕੁਆਲਿਟੀ, ਹਰ ਤਰ੍ਹਾਂ ਦੇ ਡਿਜ਼ਾਈਨ ਇੱਕੋ ਹੀ ਛੱਤ ਦਾ, ਪਰ ਗਰੰਟੀ ਇਹ ਆ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ। ਲੋਕ ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ, ਯੂਪੀ ਤੋਂ ਵੀ ਸਿੱਧੇ ਇੱਥੇ ਆ ਰਹੇ ਆ। ਤੁਸੀਂ ਪਿੱਛੇ ਨਾ ਰਹੋ, ਲੁੱਟਾਂ ਨਾ ਕਰਾਓ। ਕੱਪੜੇ ਦੀ ਫੈਕਟਰੀ ਦੇਖੋ, ਸ਼ਿਮਰ ਦਾ ਸ਼ਿਮਰ ਦਾ ਸੂਟ ਵੀ ਆ ਗਿਆ। ਡਿਜ਼ਾਈਨ ਚੈੱਕ ਕਰ ਲਓ, ਪੰਦਰਾਂ ਪੰਦਰਾਂ ਹਜ਼ਾਰ, ਬਾਰਾਂ ਬਾਰਾਂ ਹਜ਼ਾਰ ਰੁਪਈਆ ਮੰਗਦੇ ਬਾਜ਼ਾਰ 'ਚ, ਪਰ ਇੱਥੇ ਅੱਧੇ ਰੇਟਾਂ ਤੇ ਦਵਾਂਗੇ ਗਰੰਟੀ ਦੇ ਨਾਲ।
ਸੋ ਬਿਲਕੁਲ ਜੀ ਬਿਲਕੁਲ, ਚੈੱਕ ਕਰੋ, ਬਾਜ਼ਾਰ ਨਾ ਜਾਇਓ ਕਿਉਂਕਿ ਤੁਹਾਡੇ ਨਾਲ ਹੋ ਜਾਣੀ ਹੈ ਲੁੱਟ। ਹੈਂਡ ਵਰਕ ਦੇ ਵੀ ਸੂਟ ਦਿਆਂਗੇ, ਲਖਨਊ ਦੇ ਕਢਾਈਆਂ ਵਾਲੇ ਵੀ ਸੂਟ ਦਿਆਂਗੇ ਤੁਹਾਨੂੰ। ਚੈੱਕ ਕਰੋ ਭਾਜੀ, ਹੈਵੀ ਦੁਪੱਟੇ, ਗੋਟਾ ਪੱਟੀ ਦਾ ਵੀ ਵਰਕ ਦਿਆਂਗੇ, ਸ਼ਿਮਰ ਦੇ ਸੂਟ ਦਿਆਂਗੇ, ਜੈਪੁਰ, ਕਲਕੱਤਾ, ਹਰ ਇੱਕ ਵੈਰਾਈਟੀ ਭਾਜੀ Nanak Hut ਜਲੰਧਰ ਤੁਹਾਨੂੰ ਪੰਜਾਹ ਪਰਸੈਂਟ ਡਿਸਕਾਊਂਟ ਤੇ ਦੇਣ ਜਾ ਰਹੇ ਹਾਂ ਜੀ।
ਦੇਖੋ ਜੀ, ਵੈਰਾਈਟੀਆਂ ਦਵਾਂਗੇ ਚੁਣ ਚੁਣ ਕੇ। ਤੁਸੀਂ ਇੱਥੇ ਆਉਣਾ, ਦਸਾਂ ਸੂਟਾਂ ਦੇ ਵਿੱਚੋਂ ਦਸ ਸੂਟ ਪਸੰਦ ਕਰਕੇ ਲੈ ਕੇ ਜਾਓਗੇ। ਤੁਹਾਡਾ ਟਾਈਮ ਨਹੀਂ ਖਰਾਬ ਕਰਨਾ, ਤੁਹਾਡੇ ਪੈਸੇ ਨਹੀਂ ਖਰਾਬ ਕਰਨੇ, ਤੁਹਾਡੀ ਵੈਲਿਊ ਮਨੀ ਫॉर ਵੈਲਿਊ ਚੀਜ਼ਾਂ ਉਹ ਲੈ ਕੇ ਆਏ ਆ। ਇੱਥੇ ਆ ਜਾਓ। ਆ ਦੇਖੋ, ਜਿਹੜੇ ਸਾਡੇ ਸ਼ਹਿਰੀ ਦਰਸ਼ਕ ਹੈਗੇ ਆ, ਤੁਸੀਂ ਸ਼ਹਿਰਾਂ ਤੋਂ ਤਾਂ ਤੁਹਾਡੇ ਪਸੰਦ ਦੀਆਂ ਚੀਜ਼ਾਂ ਵੀ ਸਾਡੇ ਕੋਲ ਹੈਗੀਆਂ, ਤੁਸੀਂ ਪਿੰਡਾਂ ਤੋਂ ਤੁਹਾਡੇ ਪਸੰਦ ਦੀਆਂ ਚੀਜ਼ਾਂ ਵੀ ਸਾਡੇ ਕੋਲ ਹੈਗੀਆਂ। ਹਰ ਇੱਕ ਦੀ ਪਹਿਲੀ ਪਸੰਦ, ਨਹੀਂ ਤਾਂ ਤੁਹਾਨੂੰ ਜਾਣਾ ਪੈਂਦਾ ਸ਼ਹਿਰੀਆਂ ਨੂੰ ਹੋਰ ਕਿਤੇ, ਪੇਂਡੂਆਂ ਨੂੰ ਹੋਰ ਕਿਤੇ, ਪਰ Nanak Hut ਤੇ ਐਦਾਂ ਦੀ ਵੈਰਾਈਟੀ ਆ ਗਈ ਆ, ਤੁਸੀਂ ਜਿੱਥੋਂ ਮਰਜ਼ੀ ਆ ਜਾਓ। ਆਹ ਦੇਖੋ, ਬਲੈਕ ਰੰਗ ਦਾ ਸੂਟ, ਗਲੇ ਤੇ ਵਰਕ, ਘੇਰਾ ਹੈਵੀ। ਆਹ ਦੇਖੋ, ਬਾਹਾਂ ਦੇ ਕੰਮ ਦੇਖ ਲਓ। ਇਹ ਕੋਈ ਪੈਂਹਠ ਸੌ ਨਹੀਂ, ਕੋਈ ਸੱਤ ਹਜ਼ਾਰ ਨਹੀਂ, ਛੱਬੀ ਸਤਾਈ ਅਠਾਈ ਅਠਾਈ ਸੌ, ਤਿੰਨ ਤਿੰਨ ਹਜ਼ਾਰ ਦੇ ਵਿੱਚ ਤੁਹਾਨੂੰ ਇਹੀ ਚੀਜ਼ਾਂ ਦੇ ਦੇਣੀਆਂ। ਆਹ ਵੀ ਦੇਖੋ ਤੁਸੀਂ, ਪੂਰਾ ਹਾਈ ਕੁਆਲਿਟੀ ਦੇ ਵਿੱਚ ਦੇ ਰਹੇ ਆ ਸੂਟ ਹੈਵੀ। ਸੂਟ ਦੇ ਨਾਲ ਤੁਸੀਂ ਦੁਪੱਟਾ ਚੈੱਕ ਕਰ ਲਓ। ਬਾਜ਼ਾਰਾਂ ਦੇ ਵਿੱਚ ਇਹਦੇ ਨਾਲ ਦੀਆਂ ਕਾਪੀਆਂ ਹੀ ਪੈਂਤੀ ਪੈਂਤੀ ਸੌ ਨੂੰ ਦੇਈ ਜਾਂਦੇ ਆ।
ਸੋ ਬਿਲਕੁਲ ਬਿਲਕੁਲ ਜੀ, ਚੈੱਕ ਕਰੋ, ਤੁਹਾਡੇ ਵਾਸਤੇ ਲੈ ਕੇ ਆਇਆ ਭਾਜੀ ਆਪਾਂ। ਚੈੱਕ ਕਰੋ, ਲਵੈਂਡਰ ਕਲਰ, ਬੁਟੀਕਾਂ ਵਾਲੇ ਭਾਜੀ ਪੀਸ ਆਣਗੇ, ਪੋਚੇ ਨਾਲ ਵਰਕ ਆਣਗੇ, ਹਰ ਸੂਟ ਦੇ ਨਾਲ ਭਾਜੀ ਸਲਵਾਰ ਵਰਕ ਕਰਾਈ ਹੈ। ਜਿਹੜੀਆਂ ਭੈਣਾਂ ਕਹਿੰਦੀਆਂ ਬੁਟੀਕਾਂ ਵਾਲੇ ਸੂਟ ਲੈਣੇ ਨੇ, ਉਹਨਾਂ ਵਾਸਤੇ ਵੀ ਵੱਡਾ ਸੇਲ ਮੇਲਾ ਲਾ ਦਿੱਤਾ Nanak Hut ਜਲੰਧਰ ਨੇ। ਲੋਹੜੀ ਤੱਕ ਵੱਡਾ ਭਾਜੀ ਮੇਲਾ ਲੱਗਾ ਆ। ਕੱਪੜਾ ਲੈਣਾ ਵਿਆਹ ਸ਼ਾਦੀ ਦਾ ਆ ਜਾਓ, ਲੋਹੜੀ ਤੇ ਲੈਣ ਦੇਣ ਕਰਨਾ ਤਾਂ ਵੀ ਆ ਜਾਓ। ਦੋ ਢਾਈ ਲੱਖ ਰੁਪਏ ਵਾਲਾ ਕੱਪੜਾ ਤੀਹ ਚਾਲੀ ਹਜ਼ਾਰ ਦੀ ਰੇਂਜ ਚ ਦਿਆਂਗੇ। ਥੱਲੇ ਮਾਲ ਬਣੀ ਜਾਂਦਾ, ਉੱਪਰ ਬਾਜੀ ਵਿਕੀ ਜਾਂਦਾ। ਲੋਕਾਂ ਦੇ ਕਰਨੇ ਆ ਫਾਇਦੇ। ਲੋਕਾਂ ਦੇ ਮਨ ਚ ਇੱਕੋ ਇੱਕ ਸਵਾਲ ਹੈ ਕਿ ਸਸਤਾ ਕੱਪੜਾ ਇੱਕੋ ਰੇਟ ਤੇ ਕਿੱਥੇ ਮਿਲੇਗਾ ਜੀ?
ਦੇਖੋ ਜੀ, ਚੈਲੰਜ ਦੇ ਨਾਲ ਕਹਿੰਦੇ ਆ, ਆ ਤੁਸੀਂ ਪਾਰਸਲ ਚੈੱਕ ਕਰ ਲਓ। ਇੱਥੇ ਕੋਈ ਹਜ਼ਾਰ ਹਜ਼ਾਰ, ਪੰਦਰਾਂ ਪੰਦਰਾਂ ਸੌ ਰੁਪਏ ਦਾ ਮਾਰਜਨ ਨਹੀਂ, ਦਸ ਦਸ ਰੁਪਏ ਦਾ ਮਾਰਜਨ, ਪੰਦਰਾਂ ਪੰਦਰਾਂ ਰੁਪਏ ਦੇ ਮਾਰਜਨ ਦੇ ਸੂਟ ਦੇਣੇ ਆ। ਚਾਹੇ ਤੁਸੀਂ ਤਿੰਨ ਸੌ ਦਾ ਸੂਟ ਲੈਣਾ, ਪੰਜ ਸੌ ਦਾ ਲੈਣਾ, ਪੰਜ ਹਜ਼ਾਰ ਦਾ ਲੈਣਾ, ਗਰੰਟੀਆਂ ਦਿੰਦੇ ਆ, ਠੋਕ ਕੇ ਵਾਅਦੇ ਕਰਦੇ ਆ, ਚੈਲੰਜ ਕਰਦੇ ਆ, ਇਦਾਂ ਦੀਆਂ ਚੀਜ਼ਾਂ ਨਹੀਂ ਮਿਲਣੀਆਂ। ਇੱਥੇ ਆਉਣ ਦਾ ਫਾਇਦਾ ਕੀ ਆ? ਦੇਖੋ, ਭਾਵੇਂ ਤੁਸੀਂ ਸਿੰਗਲ ਸਿੰਗਲ ਸੂਟ ਲੈ ਜਾਓ, ਚਾਹੇ ਤੁਸੀਂ ਇੱਥੋਂ ਕੱਢ ਕੇ ਸੂਟ ਲੈ ਜਾਓ, ਕੋਈ ਬੰਦਿਸ਼ ਨਹੀਂ ਵੀ ਸੈੱਟ ਬਾਈ ਸੈੱਟ ਲੈ ਕੇ ਜਾਣਾ।
ਪੰਜ ਪੰਜ ਸੌ ਰੁਪਈਆ ਰੇਂਜ ਅੱਜ ਦਿਆਂਗੇ ਭਾਜੀ, ਪੰਜ ਪੰਜ ਸੌ ਚ ਚਾਚੀਆਂ, ਮਾਮੀਆਂ, ਤਾਈਆਂ, ਭੂਆ, ਹਰ ਇੱਕ ਭੈਣ ਦੀ ਪਸੰਦ ਨਾਨਕ ਹੱਟ ਤੇ ਹਰ ਇੱਕ ਵਾਸਤੇ ਸੂਟ ਦਿਆਂਗੇ। ਚਾਹੇ ਚਾਰ ਚਾਰ ਸੂਟ ਲੈ ਲਓ, ਚਾਹੇ ਸਿੰਗਲ ਸਿੰਗਲ ਲੈ ਲਓ, ਭਾਵੇਂ ਪਾਰਸਲ ਲੈ ਲਓ, ਕਿਉਂਕਿ ਟਰੱਕਾਂ ਦੇ ਟਰੱਕ ਭਾਜੀ ਮਾਲ ਇਕੱਠਾ ਕਰ ਦਿੱਤਾ ਭੈਣਾਂ ਵਾਸਤੇ। ਚੈੱਕ ਕਰੋ ਵੈਰਾਈਟੀਆਂ।
ਦੇਖੋ ਜੀ, ਦੇਖੋ ਜੀ, ਇੱਥੇ ਕੋਈ ਪੁਰਾਣਾ ਸਮਾਨ ਨਹੀਂ ਦੇਣਾ, ਕੋਈ ਲੋਟ ਨਹੀਂ ਦੇਣਾ, ਨਵਾਂ ਨਵਾਂ ਸਮਾਨ, ਨਵੀਆਂ ਨਵੀਆਂ ਵੈਰਾਈਟੀਆਂ, ਤਿੰਨ ਤਿੰਨ ਸੌ, ਚਾਰ ਚਾਰ ਸੌ, ਪੰਜ ਪੰਜ ਸੌ, ਹਜ਼ਾਰ ਹਜ਼ਾਰ, ਦੋ ਦੋ ਹਜ਼ਾਰ ਦੇ ਵਿੱਚ ਬਹੁਤ ਸਾਰੀਆਂ ਵੈਰਾਈਟੀਆਂ। ਗਰਮ ਸੂਟ ਲੈ ਜਾਓ, ਬੁਟੀਕਾਂ ਵਾਲੇ ਸੂਟ ਲੈ ਜਾਓ, ਮਤਲਬ ਗੱਫੇ ਗੱਫੇ ਖੁੱਲੇ ਗੱਫੇ ਦਵਾਂਗੇ।
ਸੋ ਖੁੱਲੇ ਗੱਫੇ ਅੱਜ ਬਾਜੀ ਇੱਕ ਹੋਰ ਲੈ ਕੇ ਆਇਆ, ਚੈੱਕ ਕਰੋ। ਆ ਪਾਕਿਸਤਾਨੀ ਸੂਟ ਬਾਜੀ ਤਿੰਨ ਹਜ਼ਾਰ ਪੈਂਤੀ ਸੌ ਰੁਪਏ ਵਾਲਾ ਆ ਤੱਗੜ ਸਾਹਿਬ ਦੇਣ ਜਾ ਰਹੇ ਭੈਣਾਂ ਨੂੰ ਛੇ ਸੌ ਪਚਾਨਵੇਂ ਰੁਪਏ ਰੇਂਜ ਦੇਣ ਜਾ ਰਿਹਾ, ਛੇ ਸੌ ਪਚਾਨਵੇਂ।
ਆਹ ਦੇਖੋ ਜੀ, ਕੋਈ ਇਹਨੂੰ ਪਾਕਿਸਤਾਨੀ ਕਹਿੰਦਾ, ਕੋਈ ਅਫਗਾਨੀ ਕਹਿੰਦਾ, ਕਹਿ ਕਹਿ ਕੇ ਉੱਨੀ ਸੌ ਪਚਾਨਵੇਂ, ਅਠਾਰਾਂ ਸੌ ਪਚਾਨਵੇਂ। ਓਏ ਇੱਥੇ ਤਾਂ ਪਟਾਕੇ ਪਾ ਤੇ ਪਟਾਕੇ, ਕਹਿੰਦੇ ਦਵਾਂਗੇ ਸਿਰਫ ਛੇ ਸੌ ਪਚਾਨਵੇਂ। ਹੁਣ ਆ ਜਾਓ ਛੇਤੀ ਛੇਤੀ, ਸੁੱਤੇ ਨਾ ਰਹਿ ਜਾਓ। ਨਾਨਕਾ ਟੋਣਾ ਤੁਸੀਂ ਜਲੰਧਰ ਕੱਪੜੇ ਦੀ ਫੈਕਟਰੀ ਦੇ ਵੱਡੇ ਫਾਇਦੇ ਹੋਣੇ ਆ, ਵੱਡੇ ਫਾਇਦੇ ਲਿਖ ਕੇ ਸਟਾਫ ਤੋਂ ਦੇਣ ਨੂੰ ਤਿਆਰ ਆ।
ਸੋ ਬਿਲਕੁਲ ਜੀ, ਚੈੱਕ ਕਰੋ, ਪੀਸ ਲੈ ਕੇ ਆਇਆ ਤੁਹਾਡੇ ਵਾਸਤੇ ਦੋ ਹਜ਼ਾਰ ਰੁਪਏ ਵਾਲਾ ਭਾਜੀ, ਭੈਣਾਂ ਨੂੰ ਦੇਣਾ ਹੈ ਆਪਾਂ ਅੱਧੋ ਅੱਧ ਰੇਟ ਤੋਂ ਵੀ ਘੱਟ, ਚਾਰ ਸੌ ਪਚਾਨਵੇਂ ਰੁਪਏ ਰੇਂਜ ਭਾਜੀ।
ਦੇਖੋ ਵੀ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਆ, ਐਦੂ ਵੱਡਾ ਐਦੂ ਸੁਨਹਿਰੀ ਮੌਕਾ ਪੂਰੇ ਇੰਡੀਆ 'ਚ ਨਹੀਂ ਮਿਲਣਾ। ਆ ਜਾਓ ਛੇਤੀ ਛੇਤੀ, ਚੱਕ ਲਓ ਫਾਇਦੇ।
ਸੋ ਬਿਲਕੁਲ ਜੀ, ਮੌਕਾ ਨਹੀਂ ਮਿਲਣਾ, ਮੌਕਾ ਹੈਗਾ ਦਸ ਪੰਦਰਾਂ ਦਿਨ ਦਾ, ਜਲਦੀ ਆਓ, ਜਲਦੀ ਪਾਓ। ਦੋ ਲੱਖ ਵਾਲਾ ਕੱਪੜਾ ਤੀਹ ਚਾਲੀ ਹਜ਼ਾਰ ਰੁਪਏ ਰੇਂਜ ਚ ਆ, ਦੋ ਦੋ ਹਜ਼ਾਰ ਰੁਪਏ ਵਾਲੇ ਇਹਨਾਂ ਨਾਲ ਆਣਗੇ, ਲਾਈਨਿੰਗ ਨਾਲ ਆਏਗੀ ਆ, ਚਾਰ ਚਾਰ ਸੌ, ਪੰਜ ਪੰਜ ਸੌ ਰੁਪਏ ਰੇਂਜਾਂ ਚ ਭਾਜੀ ਮੇਲਾ ਲਟਾ ਦਾ ਲੱਗੇ ਆ, ਕਿਉਂਕਿ ਵਿਆਹਾਂ ਦਾ ਮੇਲਾ ਲੱਗ ਚੁੱਕਾ ਹੈ, ਲੋਹੜੀ ਦਾ ਮੇਲਾ ਨਾਨਕ ਹੱਟ ਲੱਗ ਚੁੱਕਾ ਆ।
ਦੇਖੋ ਜੀ, ਥੱਲੇ ਕੱਪੜਾ ਬਣੀ ਜਾਂਦਾ, ਉੱਤੇ ਵਿਕੀ ਜਾਂਦਾ, ਉੱਪਰ ਇੱਕ ਇੰਚ ਵੀ ਜਗ੍ਹਾ ਖਾਣ ਨੂੰ ਹੈ ਨਹੀਂ। ਵੀਡੀਓ ਬਣਾਉਣ ਲਈ ਉੱਥੇ ਜਗ੍ਹਾ ਹੀ ਨਹੀਂ ਹੈਗੀ, ਇਸ ਲਈ ਫੈਕਟਰੀ ਜਾ ਕੇ ਆ ਮਾਰ ਲਓ ਕੈਮਰਾ ਉਧਰ ਫੈਕਟਰੀ 'ਚ, ਮਸ਼ੀਨਾਂ ਬੰਦ ਕਰਕੇ ਮਸਾਂ ਹੀ ਟਾਈਮ ਲੈ ਕੇ ਵੀਡੀਓ ਬਣਾਈ ਆ। ਨਵੇਂ ਨਵੇਂ ਸੂਟ, ਨਵੇਂ ਨਵੇਂ ਡਿਜ਼ਾਈਨ ਬਣੀ ਜਾਂਦੇ ਆ, ਨਾਲ ਨਾਲ ਵਿਕੀ ਜਾਂਦੇ ਆ। ਤੁਸੀਂ ਵੀ ਆ ਜਾਓ, ਫਾਇਦੇ ਲੈ ਜਾਓ। ਘਰ ਰਹਿ ਕੇ ਬੈਠੇ ਤਾਂ ਨੁਕਸਾਨ ਤੁਹਾਡਾ, ਹੋਰ ਕਿਸੇ ਦੁਕਾਨ ਤੇ ਸ਼ੋਰੂਮ ਤੇ ਗਏ ਤਾਂ ਵੀ ਨੁਕਸਾਨ ਤੁਹਾਡਾ। ਫਾਇਦਾ ਤੁਹਾਡਾ ਸਿਰਫ ਸਿਰਫ ਇਹ ਆ, ਜੇ ਤੁਸੀਂ ਜਲੰਧਰ Nanak Hut ਕੱਪੜੇ ਦੀ ਫੈਕਟਰੀ ਤੋਂ ਆਉਂਦੇ ਆ, ਤਿੰਨ ਤਿੰਨ ਗੁਣਾ, ਚਾਰ ਚਾਰ ਗੁਣਾ ਰੇਟ ਘੱਟ। ਦੋ ਲੱਖ ਦਾ ਕੱਪੜਾ ਚਾਲੀ ਪੰਜਾਹ ਹਜ਼ਾਰ ਚ ਕਹਿੰਦੇ ਦਿੰਦੇ ਆ, ਗਰੰਟੀਆਂ ਪੂਰੀਆਂ ਦੇ ਰਹੇ ਆ। ਛੇਤੀ ਪਹੁੰਚ ਜਾਓ, ਵੱਡੇ ਫਾਇਦੇ ਆ, ਐਦਾਂ ਦੇ ਫਾਇਦੇ ਮੁੜ ਕੇ ਨਹੀਂ ਹੋਣੇ। ਲੋਹੜੀ ਦੇ ਉੱਤੇ ਲੱਖਾਂ ਰੁਪਈਏ ਬਚਾ ਲਓ, ਨਾ ਕਿ ਲੱਖਾਂ ਰੁਪਈਏ ਉਜਾੜਿਓ। ਸੋਚਣਾ ਤੁਸੀਂ ਆ। ਆ ਜਾਓ ਛੇਤੀ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv ਜਲੰਧਰ।